ਘਰ ਵਾਲੀ ਗੌਰਮੈਂਟ ਜੌਬ ਤੇ ਲੱਗੀ ਹੁੰਦੀ ਆ ਤੇ ਗੌਰਮੈਂਟ ਜੌਬ ਤੇ ਲੱਗੀ ਹੋਈ ਘਰ ਵਾਲੀ ਨੂੰ ਬਈਏ ਦੇ ਨਾਲ ਪਿਆਰ ਹੋ ਜਾਂਦਾ। ਜਦੋਂ ਭਈਆ ਇਸ਼ਕ ਦੇ ਵਿੱਚ ਕਮਲਾ ਹੋ ਜਾਂਦਾ ਤੇ ਫਿਰ ਉਹ ਔਰਤ ਭਈਏ ਨੂੰ ਕਹਿੰਦੀ ਆ ਕਿ ਤੂੰ ਮੇਰੇ ਪੁੱਤ ਨੂੰ ਤੇ ਮੇਰੇ ਘਰ ਵਾਲੇ ਨੂੰ ਮਾਰ ਦੇ। ਘਰ ਵਾਲੀ ਫਿਰ ਭਈਏ ਦੇ ਨਾਲ ਰਲ ਕੇ ਆਪਣੇ ਪੁੱਤ ਦਾ ਤੇ ਆਪਣੇ ਘਰ ਵਾਲੇ ਦਾ ਦੇਖੋ ਫਿਰ ਕਿੱਦਾਂ ਕਤਲ ਕਰਾਉਂਦੀ ਆ। ਤੇ ਕਤਲ ਕਰਾਉਣ ਪਿੱਛੇ ਜਿਹੜਾ ਕਾਰਨ ਸੀਗਾ, ਇਹ ਤੁਸੀਂ ਸੁਣ ਕੇ ਇੱਕ ਵਾਰੀ ਹੈਰਾਨ ਹੋ ਜਾਓਗੇ, ਤੁਸੀਂ ਇੱਕ ਵਾਰੀ ਸੁੰਨ ਹੋ ਜਾਓਗੇ ਕਿ ਇੱਕ ਛੋਟੀ ਜਿਹੀ ਗਲਤੀ ਦੀ ਇੰਨੀ ਵੱਡੀ ਸਜ਼ਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸਿਆਣੇ ਕਹਿੰਦੇ ਵੀ ਕਲਯੁੱਗ ਆ ਗਿਆ, ਪਰ ਮੈਂ ਕਹਿੰਦਾ ਵੀ ਕਲਯੁੱਗ ਹੱਦਾਂ ਪਾਰ ਕਰ ਗਿਆ। ਇੱਕ ਔਰਤ ਨੇ ਇੱਕ ਛੋਟੀ ਜਿਹੀ ਗਲਤੀ ਦੇ ਕਾਰਨ ਲੋਕਾਂ ਦੀਆਂ ਟਿੱਚਰਾਂ ਤੇ ਮਖੌਲਾਂ ਤੋਂ ਤੰਗ ਆ ਕੇ ਆਪਦੇ ਘਰ ਵਾਲੇ ਦਾ ਤੇ ਆਪਦੇ ਪੁੱਤ ਦਾ ਕਤਲ ਕਰਾ ਦਿੱਤਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਕੀ ਹੁੰਦਾ ਕਿ ਜਿਹੜੀ ਇਹ ਔਰਤ ਹੁੰਦੀ ਆ, ਇਹ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ ਤੇ ਪੜ੍ਹੀ ਲਿਖੀ ਵੀ ਹੁੰਦੀ ਆ। ਇਹ ਆਪਦੇ ਮਾਪਿਆਂ ਦੀ ਕੱਲੀ ਕੱਲੀ ਧੀ ਹੁੰਦੀ ਆ, ਗੌਰਮੈਂਟ ਜੌਬ ਕਰਦੀ ਹੁੰਦੀ ਆ। ਚਲੋ ਜੀ, ਜਦੋਂ ਇਹ ਜਵਾਨ ਹੋ ਜਾਂਦੀ ਆ, ਉਸ ਤੋਂ ਬਾਅਦ ਇਹਦੇ ਲਈ ਰਿਸ਼ਤੇ ਲੱਭਣ ਦਾ ਕੰਮ ਸ਼ੁਰੂ ਕੀਤਾ ਜਾਂਦਾ। ਚਲੋ ਜੀ, ਇੱਕ ਰਿਸ਼ਤਾ ਦੇਖਿਆ ਪਸੰਦ ਨਹੀਂ, ਦੋ ਰਿਸ਼ਤੇ ਦੇਖੇ ਪਸੰਦ ਨਹੀਂ, ਤੀਜੇ ਚੌਥੀ ਵਾਰ ਇੱਕ ਬਹੁਤ ਚੰਗੇ ਘਰ ਦੇ ਮੁੰਡੇ ਦਾ ਰਿਸ਼ਤਾ ਇਹਦੇ ਪਿਓ ਨੂੰ ਪਸੰਦ ਆ ਜਾਂਦਾ। ਪਰ ਜਿਹੜਾ ਉਹ ਮੁੰਡਾ ਸੀਗਾ, ਉਹ ਕੋਈ ਬਾਹਲਾ ਗੋਰਾ ਚਿੱਟਾ ਨਹੀਂ ਸੀਗਾ, ਰੰਗ ਦਾ ਉਹ ਕਾਲਾ ਸੀਗਾ, ਉਂਝ ਕੱਦ ਕਾਠ ਦਾ ਚੰਗਾ ਸੀਗਾ, ਪਰ ਉਹਦੇ ਕੋਲੇ ਪ੍ਰਾਪਰਟੀ ਜ਼ਮੀਨ ਜਾਇਦਾਦ ਬਹੁਤ ਸੀਗੀ। ਚਲੋ ਜੀ, ਪਿਓ ਨੇ ਸੋਚਿਆ ਵੀ ਕੱਲੀ ਕੱਲੀ ਧੀ ਆ, ਵੀ ਚੱਲ ਰੰਗ ਦਾ ਕੀ ਆ, ਰੰਗ ਤਾਂ ਦੁਨੀਆ ਤੇ ਦੋ ਹੀ ਆ, ਜਾਂ ਗੋਰਾ ਤੇ ਜਾਂ ਕਾਲਾ, ਵੀ ਚੱਲ ਵਿਆਹ ਕਰ ਦਿੰਨਾ ਹਨਾ, ਵੀ ਸਾਰੀ ਉਮਰ ਰਾਜ ਕਰੂਗੀ, ਵੀ ਇਹਨਾਂ ਦੇ ਘਰੇ ਨੌਕਰ ਚਾਕਰ ਸਾਰਾ ਕੁਝ ਹੈਗਾ ਹਨਾ, ਵੀ ਕੋਈ ਗੱਲ ਨਹੀਂ। ਚਲੋ ਜਿਹੜਾ ਪਿਓ ਹੁੰਦਾ ਉਹ ਰਿਸ਼ਤਾ ਪੱਕਾ ਕਰ ਦਿੰਦਾ। ਇਸ ਕੁੜੀ ਨੂੰ ਵੀ ਪੁੱਛਿਆ ਜਾਂਦਾ। ਚਲੋ ਜੀ, ਉਸ ਟਾਈਮ ਤੇ ਇਹ ਵੀ ਹਾਂ ਕਰ ਦਿੰਦੀ ਆ, ਪਤਾ ਨਹੀਂ ਕੀ ਸੋਚ ਕੇ ਹਾਂ ਕਰ ਦਿੰਦੀ ਆ, ਉਹ ਰੱਬ ਜਾਣਦਾ ਜਦੋਂ ਦਿਲ ਜਾਣਦਾ। ਉਸ ਤੋਂ ਬਾਅਦ ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਕੁਝ ਸਮੇਂ ਤੱਕ ਇਹ ਆਪਦੇ ਘਰ ਵਾਲੇ ਨਾਲ ਬਹੁਤ ਵਧੀਆ ਰਹਿੰਦੀ ਆ। ਚਲੋ ਜੀ, ਵਿਆਹ ਤੋਂ ਛੇ ਮਹੀਨੇ ਬਾਅਦ ਪ੍ਰੈਗਨੈਂਟ ਹੋ ਜਾਂਦੀ ਆ। ਪ੍ਰੈਗਨੈਂਸੀ ਤੋਂ ਬਾਅਦ ਇਹਦੇ ਘਰੇ ਬੱਚਾ ਹੁੰਦਾ, ਬੇਟੇ ਦਾ ਜਨਮ ਹੁੰਦਾ ਤੇ ਜਿਹੜਾ ਬੇਟਾ ਵੀ ਸੀਗਾ ਉਹ ਵੀ ਬਿਲਕੁਲ ਡਿੱਟੋ ਕਾਪੀ ਆਪਣੇ ਪਿਓ ਵਰਗਾ ਸੀਗਾ, ਨੈਣ ਨਕਸ਼ ਵੀ ਉਹਦੇ ਵਰਗੇ ਸੀ ਤੇ ਰੰਗ ਦਾ ਵੀ ਕਾਲਾ ਸੀ। ਚਲੋ ਜਦੋਂ ਬੇਟਾ ਡੇਢ ਦੋ ਸਾਲ ਦਾ ਹੋ ਗਿਆ, ਉਹ ਬਿਲਕੁਲ ਕਾਲਾ ਹੋ ਗਿਆ, ਜਮਾਂ ਆਪਦੇ ਪਿਓ ਵਰਗਾ ਹੋ ਗਿਆ। ਹੁਣ ਇਹ ਗੋਰੀ ਚਿੱਟੀ ਸੀਗੀ, ਇਹ ਆਪਦੇ ਮੁੰਡੇ ਨੂੰ ਆਪਦੀ ਕੁੱਛੜੇ ਵੀ ਨਾ ਚੱਕਿਆ ਕਰੇ, ਇਹ ਕਿਹਾ ਕਰੇ ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਮੈਨੂੰ ਲੋਕੀ ਕੀ ਕਹਿਣਗੇ। ਚਲੋ ਜਿਹਨਾਂ ਦੇ ਰਿਸ਼ਤੇ ਦੇ ਵਿੱਚ ਕੋਈ ਵਿਆਹ ਹੁੰਦਾ, ਉਸ ਵਿਆਹ ਤੇ ਜਾਂਦੀ ਆ ਤੇ ਜਦੋਂ ਆਪਾਂ ਕੁੜੀ ਮੁੰਡੇ ਨੂੰ ਸ਼ਗਨ ਪਾਉਂਦੇ, ਉੱਥੇ ਫੋਟੋਆਂ ਹੁੰਦੀਆਂ ਨੇ। ਉਸੇ ਤਰ੍ਹਾਂ ਜਦੋਂ ਇਹ ਸ਼ਗਨ ਪਾ ਰਹੇ ਸੀ, ਇਹਨਾਂ ਦੀਆਂ ਫੋਟੋਆਂ ਹੋਈਆਂ। ਜਦੋਂ ਇਹ ਫੋਟੋਆਂ ਕਰਾ ਕੇ ਉੱਥੋਂ ਤੁਰਦੇ ਆ, ਕਿਸੇ ਔਰਤ ਨੇ ਟਿੱਚਰ ਕਰਤੀ ਵੀ ਚੰਨ ਨੂੰ ਗ੍ਰਹਿਣ ਲੱਗਿਆ ਹੋਇਆ। ਤੁਹਾਨੂੰ ਪਤਾ ਵੀ ਕਈ ਔਰਤਾਂ ਇਹੋ ਜਿਹੇ ਹੁੰਦੇ ਨੇ ਜਿਹੜੇ ਟਿੱਚਰ ਕਰਨ ਲੱਗਿਆ ਨਹੀਂ ਬਾਹਲੀ ਗੱਲ ਸੋਚਦੀਆਂ। ਉਹ ਗੱਲ ਇਹਦੇ ਦਿਲ ਤੇ ਬਹੁਤ ਵੱਡਾ ਘਰ ਕਰ ਗਈ। ਉਸੇ ਵਿਆਹ ਦੇ ਵਿੱਚ ਕਿਸੇ ਔਰਤ ਨੇ ਵੀ ਗੱਲ ਕਹਿ ਦਿੱਤੀ ਕਿ ਇਹ ਤਾਂ ਪਿਓ ਪੁੱਤ ਦੋਵੇਂ ਇੱਕੋ ਜਿਹਾ, ਸੇਮ ਇੱਕੋ ਜਿਹਾ ਰੰਗ ਰੂਪ ਆ ਹਨਾ, ਵੀ ਜੇ ਮੁੰਡਾ ਤੇਰੇ ਤੇ ਚਲਾ ਜਾਂਦਾ ਤੇ ਚਲੋ ਵਧੀਆ ਹੀ ਸੀ, ਗੋਰਾ ਚਿੱਟਾ ਹੋ ਜਾਂਦਾ। ਤੁਹਾਨੂੰ ਪਤਾ ਕੁਝ ਕੁ ਬੁੜੀਆਂ ਨੂੰ ਇਹੋ ਜਿਹੀਆਂ ਗੱਲਾਂ ਕਰਨ ਦੀ ਬੜੀ ਚੱਸ ਹੁੰਦੀ ਆ, ਟਿੱਚਰ ਮਖੌਲ ਕਰਨ ਦੀ। ਚਲੋ ਜੀ, ਉਹ ਗੱਲਾਂ ਇਹਦੇ ਦਿਲ ਦੇ ਅੰਦਰ ਬਹੁਤ ਜ਼ਿਆਦਾ ਘਰ ਕਰ ਗਈਆਂ। ਉਸ ਤੋਂ ਬਾਅਦ ਰਿਸ਼ਤੇ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਸੀਗੇ, ਜਿਵੇਂ ਕਦੀ ਮਾਸੀ ਦੀ ਕੁੜੀ ਨੇ ਟਿੱਚਰ ਕਰਤੀ, ਕਦੀ ਭੂਆ ਦੀ ਕੁੜੀ ਨੇ ਟਿੱਚਰ ਕਰਤੀ ਵੀ ਭਾਜੀ ਤਾਂ ਇਹੋ ਜਿਹਾ ਜਿਵੇਂ ਖੰਡ ਉੱਤੇ ਕੀੜਾ ਤੁਰਿਆ ਫਿਰਦਾ, ਜਿਵੇਂ ਕੁੜੀਆਂ ਹਾਣ ਪਰਵਾਨ ਨੂੰ ਟਿੱਚਰਾਂ ਕਰ ਲੈਂਦੀਆਂ ਨੇ। ਪਰ ਉਹ ਗੱਲਾਂ ਇਹਦੇ ਦਿਲ ਤੇ ਏਡਾ ਕੁ ਗਹਿਰਾ ਅਸਰ ਕਰ ਰਹੀਆਂ ਸੀਗੀਆਂ, ਇਹਨੂੰ ਐਂ ਲੱਗਣ ਲੱਗ ਗਿਆ ਕਿ ਮੇਰੇ ਪਿਓ ਨੇ ਬਹੁਤ ਵੱਡੀ ਗਲਤੀ ਕਰਤੀ ਕਿ ਮੇਰਾ ਰੰਗ ਰੂਪ ਨਹੀਂ ਦੇਖਿਆ, ਮੈਂ ਐਡੀ ਸੋਹਣੀ ਸੁਨੱਖੀ ਗੋਰੀ ਚਿੱਟੀ ਗੌਰਮੈਂਟ ਜੌਬ ਕਰਦੀ ਹਾਂ ਮੈਂ, ਤੇ ਜਿਹੜਾ ਮੇਰਾ ਘਰ ਵਾਲਾ ਉਹ ਕਾਲਾ, ਜੇ ਮੇਰਾ ਮੁੰਡਾ ਗਾਂਹ ਪੈਦਾ ਹੋਇਆ ਉਹ ਵੀ ਕਾਲਾ। ਚਲੋ ਜੀ, ਇਹ ਉਹ ਗੱਲਾਂ ਸੋਚ-ਸੋਚ ਕੇ ਇਹਦਾ ਦਿਮਾਗ ਇੰਨਾ ਕੁ ਪੁੱਠਾ ਹੋ ਜਾਂਦਾ ਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਨੌਕਰ ਹੁੰਦਾ ਜਿਹੜਾ ਕਿ ਯੂਪੀ ਦਾ ਰਹਿਣ ਵਾਲਾ ਹੁੰਦਾ। ਤਾਂ ਇਹਨੇ ਕੀ ਕੀਤਾ, ਇਹਨੇ ਉਸ ਭਈਏ ਨਾਲ ਅੱਖ ਮਟੱਕਾ ਸ਼ੁਰੂ ਕਰ ਲਿਆ। ਭਈਏ ਨੂੰ ਐਂ ਸੀਗਾ ਵੀ ਜਿਹੜੀ ਮੇਰੀ ਮਾਲਕਣ ਆ ਵੀ ਉਹ ਮੇਰੇ ਤੇ ਟਰਾਈ ਮਾਰਦੀ ਆ। ਚਲੋ ਜੀ, ਹੌਲੀ ਹੌਲੀ ਇਹਦੀ ਭਈਏ ਦੇ ਨਾਲ ਗੱਲਬਾਤ ਖੁੱਲ੍ਹ ਗਈ। ਉਸ ਤੋਂ ਬਾਅਦ ਇਹ ਚੋਰੀ ਛੱਪੀ ਭਈਏ ਨੂੰ ਇੱਕ ਦੋ ਵਾਰੀ ਮਿਲੀ, ਹੋ ਸਕਦਾ ਇੱਕ ਦੋ ਵਾਰੀ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਵੀ ਬਣੇ ਹੋਣ। ਹੁਣ ਭਈਏ ਨੂੰ ਨਹੀਂ ਸੀ ਪਤਾ ਵੀ ਜਿਹੜੀ ਮਾਲਕਣ ਮੇਰੇ ਨਾਲ ਅੱਖ ਮਟੱਕੇ ਕਰਦੀ ਆ, ਵੀ ਜਿਹੜੀ ਮੈਨੂੰ ਮਿਲਦੀ ਪਈ ਆ, ਵੀ ਇਹਨੇ ਮੇਰੇ ਤੋਂ ਕਿੰਨਾ ਕੁ ਵੱਡਾ ਕੰਮ ਕਰਾਉਣਾ। ਚਲੋ ਜੀ, ਉਸ ਤੋਂ ਬਾਅਦ ਜਦੋਂ ਭਈਆ ਪੂਰਾ ਇਹਦੇ ਜਾਲ ਦੇ ਵਿੱਚ ਫਸ ਗਿਆ, ਦੋ ਕੁ ਮਹੀਨਿਆਂ ਬਾਅਦ ਇਹ ਭਈਏ ਨੂੰ ਇਹ ਗੱਲ ਕਹਿੰਦੀ ਆ ਵੀ ਤੂੰ ਇੱਕ ਕੰਮ ਕਰਨਾ ਮੇਰਾ, ਜੇ ਤੂੰ ਮੈਨੂੰ ਪਿਆਰ ਕਰਦਾ ਤਾਂ। ਹੁਣ ਤੁਹਾਨੂੰ ਪਤਾ ਕਿ ਔਰਤ ਦਾ ਜਿਸਮ ਦੇਖ ਕੇ ਵੱਡੇ ਵੱਡੇ ਬੰਦਿਆਂ ਦਾ ਦਿਮਾਗ ਹਿੱਲ ਜਾਂਦਾ, ਤੇ ਉਹ ਤਾਂ ਫਿਰ ਵੀ ਭਈਆ ਸੀਗਾ। ਭਈਏ ਦਾ ਦਿਮਾਗ ਐ ਹਿੱਲ ਗਿਆ ਵੀ ਇੱਕ ਤਾਂ ਮੈਡਮ ਸੋਹਣੀ ਸੁਨੱਖੀ ਬਹੁਤ ਆ, ਉੱਤੋਂ ਇੰਨੀ ਅਮੀਰ ਆ, ਵੀ ਮੇਰੀ ਤਾਂ ਚਾਂਦੀ ਹੋ ਗਈ, ਵੀ ਮੈਨੂੰ ਤਾਂ ਸੋਨੇ ਦੇ ਆਂਡੇ ਦੇ ਵਾਲੀ ਮੁਰਗੀ ਮਿਲ ਗਈ। ਚਲੋ ਜੀ, ਭਈਆ ਕਹਿੰਦਾ ਵੀ ਹਾਂਜੀ ਦੱਸੋ ਕੀ ਕੰਮ ਕਰਨਾ। ਤਾਂ ਇਹ ਭਈਏ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਘਰ ਵਾਲੇ ਦਾ ਤੇ ਮੇਰੇ ਪੁੱਤ ਦਾ ਦੋਨਾਂ ਦਾ ਕਤਲ ਕਰਨਾ। ਇੱਕ ਵਾਰੀ ਤਾਂ ਭਈਆ ਚੌਂਕ ਜਾਂਦਾ ਇਹ ਗੱਲ ਸੁਣ ਕੇ ਵੀ ਆਹ ਕੀ ਹੋ ਗਿਆ ਹਨਾ। ਭਈਆ ਕਹਿੰਦਾ ਵੀ ਮਾਲਕਣ ਰਹਿਣ ਦੋ, ਇਹੋ ਜਿਹਾ ਆਪਾਂ ਕੰਮ ਨਹੀਂ ਕਰਨਾ ਹਨਾ, ਫਸ ਜਾਂਗੇ, ਜੇ ਹੋ ਜੂ ਉਹ ਹੋ ਜੂ। ਪਰ ਤੁਹਾਨੂੰ ਪਤਾ ਹੈ ਕਿ ਜਦੋਂ ਔਰਤ ਦਾ ਦਿਮਾਗ ਪੁੱਠਾ ਹੋ ਜਦੋਂ ਬੜਾ ਖਤਰਨਾਕ ਹੋ ਜਾਂਦਾ। ਹੁਣ ਉਹ ਨਿੱਤ ਨਿੱਤ ਦੀਆਂ ਟੀਚਰਾਂ ਤੋਂ, ਮਖੌਲਾਂ ਤੋਂ ਬਹੁਤ ਤੰਗ ਆ ਚੁੱਕੀ ਸੀ। ਉਹ ਆਪਦੇ ਘਰ ਵਾਲੇ ਤੇ ਆਪਦੇ ਬੱਚੇ ਨੂੰ ਬਹੁਤ ਨਫ਼ਰਤ ਕਰਨ ਲੱਗ ਗਈ ਸੀ। ਨਫ਼ਰਤ ਕਰਨ ਦਾ ਕਾਰਨ ਕੀ ਸੀ? ਸਿਰਫ ਕਾਲਾ ਰੰਗ। ਜਦੋਂ ਭਈਏ ਨੂੰ ਇਹ ਕਹਿੰਦੀ ਆ ਘਰ ਵਾਲੀ ਵੀ ਤੂੰ ਮੈਨੂੰ ਪਿਆਰ ਨਹੀਂ ਕਰਦਾ, ਦੇਖ ਲੈ ਮੈਂ ਤੇਰੇ ਲਈ ਕੀ ਨਹੀਂ ਕੀਤਾ, ਤੈਨੂੰ ਉਹਦਾ ਤਨ ਮਨ ਸਭ ਕੁਝ ਲੁਟਾਇਆ ਹਨਾ, ਵੀ ਤੂੰ ਮੇਰੇ ਘਰ ਵਾਲੇ ਨੂੰ ਮਾਰ ਦੇ, ਉਸ ਤੋਂ ਬਾਅਦ ਇਸ ਜਗ੍ਹਾ ਤੇ ਮੈਂ ਤੈਨੂੰ ਰੱਖ ਲੂੰਗੀ, ਤੂੰ ਨੌਕਰ ਬਣ ਕੇ ਰਹੀਂ ਪਰ ਹੋਏਗਾ ਤੂੰ ਮੇਰਾ ਘਰ ਵਾਲਾ। ਬਾਈ ਜਦੋਂ ਭਈਏ ਨੂੰ ਐਡਾ ਵੱਡਾ ਲਾਲਚ ਦਿੱਤਾ, ਭਈਏ ਦਾ ਦਿਮਾਗ ਖਰਾਬ ਹੋ ਗਿਆ। ਭਈਆ ਕਹਿੰਦਾ ਵੀ ਦੱਸੋ ਕਦੋਂ ਇਹ ਕਤਲ ਕਰਨਾ। ਤਾਂ ਇਹ ਹੁਣ ਕੀ ਕਰਦੀ ਸੀ, ਜਦੋਂ ਇਹ ਡਿਊਟੀ ਜਾਂਦੀ ਸੀ ਤਾਂ ਭਈਏ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਰਹਿੰਦੀ ਸੀਗੀ। ਭਈਆ ਮੌਕਾ ਲੱਭਦਾ ਸੀਗਾ ਵੀ ਹੁਣ ਮਾਲਕ ਇਕੱਲਾ ਟੱਕਰੇ ਜਾਂ ਇਹਦਾ ਬੇਟਾ ਇਕੱਲਾ ਟੱਕਰੇ, ਵੀ ਦੋਨਾਂ ਨੂੰ ਮੈਂ ਇਕੱਠਿਆਂ ਖਤਮ ਕਰਦਾ ਹਨਾ। ਇਹਨੇ ਉੱਥੇ ਜਿੱਥੇ ਜੌਬ ਕਰਿਆ ਕਰਨੀ ਉੱਥੋਂ ਫੋਨ ਕਰਿਆ ਕਰਨਾ ਭਈਏ ਨੂੰ ਵੀ ਹਾਂ ਦੱਸ ਵੀ ਕੁਛ ਬਣਿਆ ਪਲਾਨ। ਭਈਏ ਨੇ ਕਈ ਵਾਰੀ ਮਾਲਕਣ ਨੂੰ ਫੋਨ ਕਰਿਆ ਕਰਨਾ ਵੀ ਹਜੇ ਮਾਲਕ ਘਰੇ ਨਹੀਂ ਆਇਆ, ਹਜੇ ਸੁੱਤਾ ਪਿਆ, ਹਜੇ ਗੇਟ ਨੂੰ ਲੌਕ ਲੱਗਾ, ਕੁਛ ਵੀ ਲਾ ਲਓ ਵੀ ਆਪਸ 'ਚ ਫੋਨਾਂ ਤੇ ਵੀ ਪਲੈਨਿੰਗ ਕਰਦੇ ਸੀਗੇ। ਚਲੋ ਜੀ, ਬਸੰਤ ਪੰਚਮੀ ਵਾਲਾ ਦਿਨ ਹੁੰਦਾ, ਠੀਕ ਆ, ਚਾਰ ਚੁਫੇਰੇ ਸ਼ੋਰ ਸ਼ਰਾਬਾ ਹੁੰਦਾ, ਡੀਜੇ ਚੱਲ ਰਹੇ ਹੁੰਦੇ ਆ, ਬਹੁਤ ਕੁਝ ਚੱਲ ਰਿਹਾ ਹੁੰਦਾ। ਇਹ ਦੋਨੋਂ ਜਿਹੜੇ ਰਲ ਕੇ ਪਲਾਨ ਬਣਾਉਂਦੇ ਆ। ਜਿਹੜੀ ਘਰ ਵਾਲੀ ਹੁੰਦੀ ਆ ਉਹ ਕਹਿੰਦੀ ਆ ਵੀ ਮੈਂ ਚੱਲੀ ਆ ਮਾਰਕੀਟ, ਤੇ ਭਈਏ ਨੂੰ ਕਹਿੰਦੀ ਵੀ ਤੂੰ ਐਂ ਕਰ ਵੀ ਤੂੰ ਇਹਨਾਂ ਦੋਨਾਂ ਪਿਓ ਪੁੱਤਾਂ ਨੂੰ ਕਿਸੇ ਮਰਜ਼ੀ ਤਰੀਕੇ ਵੱਢ ਦੇ, ਜਿਵੇਂ ਤੇਰਾ ਚਿੱਤ ਕਰਦਾ ਤੂੰ ਆਪੇ ਪਲਾਨ ਬਣਾ ਲਾ, ਵੀ ਮੇਰਾ ਹੁਣ ਐਡਾ ਦਿਮਾਗ ਨਹੀਂ ਕੰਮ ਕਰਦਾ, ਪਰ ਜਿੰਨੇ ਟਾਈਮ ਨਾਲ ਮੈਂ ਮਾਰਕੀਟ ਤੋਂ ਮੁੜ ਕੇ ਆਵਾਂ ਓਨੇ ਟਾਈਮ ਨਾਲ ਦੋਨਾਂ ਦਾ ਕੰਮ ਹੋਇਆ ਹੋਣਾ ਚਾਹੀਦਾ, ਤੇ ਤੂੰ ਇਹਨਾਂ ਨੂੰ ਮਾਰਨ ਤੋਂ ਬਾਅਦ ਫਰਾਰ ਹੋ ਜੀਂ, ਠੀਕ ਆ, ਆਪ ਤੂੰ ਛੇ ਸੱਤ ਮਹੀਨੇ ਬਾਹਰ ਕਿਤੇ ਰਹਿ ਆਈਂ, ਉਸ ਤੋਂ ਬਾਅਦ ਮੈਂ ਤੈਨੂੰ ਆਪੇ ਇੱਥੇ ਲੈ ਆਉਂਗੀ, ਹੌਲੀ ਹੌਲੀ ਐਡਜਸਟ ਕਰ ਲਊਂਗੀ। ਹੁਣ ਭਈਆ ਉਸ ਮੈਡਮ ਦਾ ਗੋਰਾ ਚਿੱਟਾ ਚੰਮ ਦੇਖ ਕੇ ਪਾਗਲ ਹੋਇਆ ਪਿਆ ਸੀਗਾ, ਕਰੋੜਾਂ ਦੀ ਪ੍ਰਾਪਰਟੀ ਦੇਖ ਕੇ ਪਾਗਲ ਹੋਇਆ ਪਿਆ ਸੀਗਾ। ਉਹਨੂੰ ਐ ਸੀਗਾ ਕਿ ਮੈਂ ਮਾਲਕ ਨੂੰ ਮਾਰ ਕੇ ਮੁੜ ਕੇ ਇਹ ਥਾਂ ਮੈਂ ਮੱਲ ਲੈਣੀ ਆ, ਵੀ ਪਤਾ ਨਹੀਂ ਮਾਲਕਨ ਨੇ ਮੇਰੇ ਵਿੱਚ ਕੀ ਦੇਖਿਆ, ਹਨਾ। ਪਰ ਭਈਏ ਨੂੰ ਅਸਲ ਨਹੀਂ ਸੀ ਪਤਾ ਕਿ ਉਹ ਸਿਰਫ ਮੈਨੂੰ ਵਰਤ ਰਹੀ ਆ। ਚਲੋ ਜੀ, ਇਹ ਮਾਰਕੀਟ ਚਲੀ ਜਾਂਦੀ ਹੈ ਗੱਡੀ ਲੈ ਕੇ, ਪਿੱਛੇ ਉਹ ਪਿਓ ਪੁੱਤ ਇਕੱਲੇ ਹੁੰਦੇ, ਜਿਹੜਾ ਪੁੱਤ ਹੁੰਦਾ ਉਹਨੂੰ ਸਵਾ ਜਾਂਦੀ ਹੈ ਪੀਂਘੇ 'ਚ ਪਾ ਕੇ, ਤੇ ਘਰ ਵਾਲੇ ਨੇ ਘਰੇ ਰਹਿਣਾ ਸੀ ਕਿਉਂਕਿ ਬੇਟਾ ਘਰੇ ਹੁੰਦਾ ਸੀਗਾ। ਚਲੋ ਜੀ, ਉਸ ਤੋਂ ਬਾਅਦ ਜਿਹੜਾ ਭਈਆ ਹੁੰਦਾ ਉਹ ਕੀ ਕਰਦਾ, ਉਹ ਮਿਰਚਾਂ ਲੈ ਲੈਂਦਾ, ਅੱਧਾ ਕਿਲੋ ਦਾ ਲਿਫਾਫਾ ਘੱਟੋ ਘੱਟ ਉਹਦੇ ਕੋਲ ਮਿਰਚਾਂ ਦਾ ਹੁੰਦਾ, ਤੇ ਇੱਕ ਕਿਰਪਾਨ ਲੈ ਕੇ ਆਉਂਦਾ ਮਾਰਕੀਟ ਦੇ ਵਿੱਚੋਂ। ਚਲੋ ਜੀ, ਸਿੱਧਾ ਬੈੱਡਰੂਮ ਦੇ ਵਿੱਚ ਜਾਂਦਾ। ਜਿਹੜਾ ਮਾਲਕ ਹੁੰਦਾ, ਜਾਣੀ ਕਿ ਉਹਦਾ ਘਰ ਘਰ ਵਾਲਾ ਹੁੰਦਾ, ਉਹ ਵਿਚਾਰਾ ਟੀਵੀ ਦੇਖ ਰਿਹਾ ਹੁੰਦਾ, ਕੋਲ ਦਾ ਛੋਟਾ ਜਿਹਾ ਬੱਚਾ ਪੀਂਘੇ ਸੁੱਤਾ ਹੁੰਦਾ। ਤੇ ਜਦੋਂ ਮਾਲਕ ਕਹਿੰਦਾ ਵੀ ਹਾਂ ਦੱਸ ਕਿਵੇਂ ਇੱਥੇ ਕਿਵੇਂ ਆਇਆ, ਤਾਂ ਇਹ ਸਿੱਧਾ ਚੱਕ ਕੇ ਮਿਰਚਾਂ ਖੋਲਦਾ ਜਲਦੀ ਜਲਦੀ, ਉਹਦੀਆਂ ਅੱਖਾਂ 'ਚ ਮਿਰਚਾਂ ਪਾ ਦਿੰਦਾ। ਜਦੋਂ ਮਿਰਚਾਂ ਉਹਦੀਆਂ ਅੱਖਾਂ 'ਚ ਪੈ ਜਾਂਦੀਆਂ ਬਈ ਉਹਨੂੰ ਦਿਸਣੋਂ ਕੁਛ ਹਟ ਜਾਂਦਾ, ਰੌਲਾ ਪਾਉਣਾ ਸ਼ੁਰੂ ਕਰ ਲੈਂਦਾ। ਹੁਣ ਬਸੰਤ ਪੰਚਮੀ ਦਾ ਦਿਨ ਸੀਗਾ, ਬਾਹਰ ਡੀਜੇ ਡੂਜੇ ਚੱਲ ਰਹੇ ਸੀਗੇ, ਬਹੁਤ ਸ਼ੋਰ ਸ਼ਰਾਬਾ ਹੋ ਰਿਹਾ ਸੀਗਾ, ਤੇ ਭਈਏ ਨੇ ਸਿੱਧਾ ਕਿਰਪਾਨ ਨਾਲ ਉਹਦੀ ਧੌਣ ਤੇ ਵਾਰ ਕੀਤਾ। ਪਹਿਲੇ ਵਾਰ ਦੇ ਵਿੱਚ ਹੀ ਉਹਦੀ ਅਗਲੇ ਪਾਸਿਓਂ ਭਈਏ ਨੇ ਅੱਧੀ ਧੌਣ ਵੱਢਤੀ। ਜਿਹੜਾ ਛੋਟਾ ਜਿਹਾ ਬੱਚਾ ਸੀਗਾ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ, ਉਹਦਾ ਵਿਚਾਰਾ ਮੁੜ ਕੇ ਉਸੇ ਟਾਈਮ ਮਤਲਬ ਕੁਝ ਸੈਕਿੰਡਾਂ ਦੇ ਵਿੱਚ ਹੀ ਪੂਰਾ ਹੋ ਗਿਆ। ਭਈਏ ਨੇ ਤਿੰਨ ਚਾਰ ਵਾਰ ਉਹਦੇ ਘਰ ਵਾਲੇ ਦੇ ਕੀਤੇ, ਜਦੋਂ ਡਿੱਗ ਪਿਆ ਲਹੂ ਲੁਹਾਨ ਹੋ ਗਿਆ। ਭਈਆ ਦੋ ਚਾਰ ਮਿੰਟ ਕੋਲ ਖਲੋਤਾ ਰਿਹਾ, ਕਿਉਂਕਿ ਭਈਏ ਨੂੰ ਕਿਹੜਾ ਡਰ ਸੀਗਾ ਕੋਈ, ਭਈਏ ਨੂੰ ਇਹ ਪਤਾ ਸੀ ਵੀ ਉੱਤੋਂ ਮੇਰੀ ਮਾਲਕਨ ਨੇ ਆਉਣਾ, ਉਹਨੇ ਸਾਰਾ ਕੰਮ ਕਿਹਾ ਹੋਇਆ ਮੈਨੂੰ ਕਰਨ ਲਈ, ਹਨਾ। ਚਲੋ ਜਦੋਂ ਉਹਨੂੰ ਐਂ ਲੱਗਦਾ ਵੀ ਹਾਂ ਵੀ ਬੱਚਾ ਵੀ ਮਰ ਗਿਆ, ਘਰ ਵਾਲਾ ਵੀ ਮਰ ਗਿਆ, ਉਸ ਤੋਂ ਬਾਅਦ ਭਈਆ ਉੱਥੋਂ ਭੱਜ ਜਾਂਦਾ। ਚਲੋ ਜੀ, ਭਈਆ ਫੋਨ ਕਰਕੇ ਦੱਸ ਦਿੰਦਾ ਕਿ ਮੈਂ ਕੰਮ ਕਰਤਾ, ਇਹਨੂੰ ਕਹਿੰਦੇ ਤੂੰ ਫਰਾਰ ਹੋ ਜਾ। ਇਹ ਘੱਟੋ ਘੱਟ ਪੰਦਰਾਂ ਵੀਹ ਮਿੰਟਾਂ ਬਾਅਦ ਘਰੇ ਆਉਂਦੀ ਆ, ਘਰੇ ਆ ਕੇ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੀ ਆ ਵੀ ਹਾਏ ਸਾਡੇ ਘਰੇ ਚੋਰ ਪੈ ਗਏ, ਚੋਰ ਪੈ ਗਏ, ਹਨਾ, ਵੀ ਸਾ ਮੇਰੇ ਘਰ ਵਾਲੇ ਨੂੰ ਮਾਰਤਾ, ਮੇਰੇ ਬੱਚੇ ਨੂੰ ਮਾਰਤਾ। ਸਾਰਾ ਮਹੱਲਾ ਇਕੱਠਾ ਹੋ ਗਿਆ, ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਗਈ, ਪੁਲਿਸ ਨੇ ਇਨਕੁਆਇਰੀ ਕਰਨੀ ਸ਼ੁਰੂ ਕੀਤੀ। ਚਲੋ ਜੀ, ਪੋਸਟਮਾਰਟਮ ਹੋਏ, ਪੁਲਿਸ ਨੇ ਹੋਰ ਜਿਹੜੀ ਇਨਕੁਆਇਰੀ ਇੱਧਰ ਉੱਧਰ ਕਰਨੀ ਸੀ ਉਹ ਵੀ ਸ਼ੁਰੂ ਕੀਤੀ। ਉਸ ਤੋਂ ਬਾਅਦ ਪੁਲਿਸ ਨੇ ਉਹਦੀ ਘਰ ਵਾਲੀ ਦੇ ਬਿਆਨ ਲਏ ਮੈਡਮ ਦੇ, ਵੀ ਦੱਸੋ ਤੁਹਾਨੂੰ ਕਿਹਦੇ ਤੇ ਸ਼ੱਕ ਆ। ਉਹ ਕਹਿੰਦੀ ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਹਨਾ। ਆਂਢ ਗੁਆਂਢ ਨੇ ਦੱਸਿਆ ਵੀ ਇਹਨਾਂ ਦੇ ਘਰੇ ਇੱਕ ਨੌਕਰ ਰਹਿੰਦਾ, ਵੀ ਉਹ ਨੌਕਰ ਹੁਣ ਕਿੱਥੇ ਆ, ਪੁੱਛੋ ਇਹਨੂੰ। ਜਦੋਂ ਪੁਲਿਸ ਨੇ ਪੁੱਛਿਆ ਵੀ ਜਿਹੜਾ ਤੁਹਾਡਾ ਘਰੇ ਨੌਕਰ ਰੱਖਿਆ ਭਈਆ, ਵੀ ਉਹ ਕਿੱਥੇ ਆ, ਤਾਂ ਇਹਨੇ ਉਹਨੂੰ ਝੂਠ ਮਾਰਤਾ ਪੁਲਿਸ ਨੂੰ ਮੈਡਮ ਨੇ ਕਿ ਹਫਤਾ ਹੋ ਗਿਆ ਜਿਹੜਾ ਨੌਕਰ ਆ ਉਸੇ ਹਟਾਤਾ ਤੇ ਉਹਦਾ ਅਸੀਂ ਹਿਸਾਬ ਕਰ ਦਿੱਤਾ, ਉਹਦੀ ਮਾਂ ਬਿਮਾਰ ਸੀ, ਉਹ ਚਲਾ ਗਿਆ। ਚਲੋ ਜੀ, ਪੁਲਿਸ ਨੂੰ ਕਿਤੇ ਨਾ ਕਿਤੇ ਮੈਡਮ ਦੇ ਉੱਪਰ ਸ਼ੱਕ ਹੋਣ ਲੱਗ ਜਾਂਦਾ, ਕਿਉਂਕਿ ਆਂਢ ਗੁਆਂਢ ਦੇ ਵਿੱਚੋਂ ਇਹ ਗੱਲਾਂ ਪੁਲਿਸ ਨੂੰ ਸੁਣਨ ਨੂੰ ਮਿਲ ਗਈਆਂ ਸੀ ਵੀ ਜਿਹੜਾ ਨੌਕਰ ਸੀਗਾ ਉਹਨੂੰ ਬਸੰਤ ਪੰਚਮੀ ਵਾਲੇ ਦਿਨ ਇਹਨਾਂ ਦੇ ਘਰ ਦੇ ਗੇਟ ਦੇ ਅੱਗੇ ਦੇਖਿਆ ਗਿਆ। ਪਰ ਜਦੋਂ ਪੁਲਿਸ ਨੇ ਗਲੀ 'ਚ ਲੱਗੇ ਕੈਮਰੇ ਦੇਖੇ ਤਾਂ ਗਲੀ ਦੇ ਵਿੱਚ ਉਸ ਭਈਏ ਨੂੰ ਦੇਖ ਲਿਆ ਪੁਲਿਸ ਨੇ ਵੀ ਆਹ ਉਹ ਭਈਆ ਫਿਰਦਾ, ਪਰ ਜਿਹੜੇ ਇਹਨਾਂ ਦੇ ਘਰ ਦੇ ਕੈਮਰੇ ਸੀ ਉਹ ਸਾਰੇ ਬੰਦ ਸੀ। ਜਦੋਂ ਪੁਲਿਸ ਨੇ ਫਿਰ ਮੈਡਮ ਨੂੰ ਇੱਕ ਦੋ ਵਾਰੀ ਮੈਡਮ ਦੇ ਬਿਆਨ ਲਏ, ਮੈਡਮ ਨੂੰ ਥਾਣੇ ਲੈ ਗਏ, ਉੱਥੇ ਜਾ ਕੇ ਪੁੱਛਗਿੱਛ ਕੀਤੀ ਤਾਂ ਮੈਡਮ ਦੇ ਬਿਆਨ ਕਿਤੇ ਨਾ ਕਿਤੇ ਕਮਜ਼ੋਰ ਪੈ ਰਹੇ ਸੀਗੇ। ਉਸ ਤੋਂ ਬਾਅਦ ਮੈਡਮ ਦੀ ਫੋਨ ਡਿਟੇਲ ਕਢਾਈ ਜਾਂਦੀ ਹੈ। ਜਦੋਂ ਫੋਨ ਡਿਟੇਲ ਕਢਾਈ ਜਾਂਦੀ ਆ ਤਾਂ ਡਿਟੇਲ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਂਦਾ ਕਿ ਦਿਨ ਦੇ ਵਿੱਚ ਕਿੰਨੀ ਵਾਰੀ ਉਸ ਭਈਏ ਦੇ ਨੰਬਰ ਤੇ ਕਾਲ ਜਾਂਦੀ ਸੀ, ਜਦੋਂ ਇਹ ਡਿਊਟੀ ਗਈ ਹੁੰਦੀ ਸੀ ਉਸ ਤੋਂ ਬਾਅਦ ਭਈਆ ਕਿੰਨੇ ਟਾਈਮ ਵਾਰੀ ਇਹਨੂੰ ਫੋਨ ਤੇ ਗੱਲ ਕਰਦਾ ਸੀਗਾ।
ਚਲੋ ਜੀ, ਜਦੋਂ ਡਿਟੇਲ ਸਾਹਮਣੇ ਆ ਗਈ, ਕਤਲ ਤੋਂ ਪਹਿਲਾਂ ਵੀ ਪੰਦਰਾਂ ਮਿੰਟ ਦੀ ਗੱਲ ਹੁੰਦੀ ਹੈ, ਕਤਲ ਕਰਨ ਤੋਂ ਬਾਅਦ ਵੀ ਉਸ ਨੰਬਰ ਤੇ ਗੱਲ ਹੁੰਦੀ ਹੈ। ਜਦੋਂ ਮੈਡਮ ਨੂੰ ਪਤਾ ਲੱਗਦਾ ਕਿ ਹੁਣ ਪੁਲਿਸ ਨੂੰ ਸਾਰਾ ਪਤਾ ਲੱਗ ਗਿਆ, ਫਿਰ ਮੈਡਮ ਮੰਨ ਜਾਂਦੀ ਹੈ। ਫਿਰ ਚਲੋ ਜੀ, ਜਿਹੜਾ ਭਈਆ ਸੀਗਾ ਉਹਦੀ ਵੀ ਲੋਕੇਸ਼ਨ ਟਰੇਸ ਹੋ ਜਾਂਦੀ ਆ, ਉਸ ਭਈਏ ਨੂੰ ਵੀ ਚੱਕ ਕੇ ਲੈ ਆਇਆ ਜਾਂਦਾ। ਫਿਰ ਜਦੋਂ ਪੁਲਿਸ ਨੇ ਪੁੱਛਿਆ ਵੀ ਕਤਲ ਕਰਨ ਦਾ ਕਾਰਨ ਕੀ ਸੀਗਾ, ਤਾਂ ਜਦੋਂ ਔਰਤ ਨੇ ਕਾਰਨ ਦੱਸਿਆ ਤਾਂ ਇੱਕ ਵਾਰੀ ਪੁਲਿਸ ਵਾਲੇ ਵੀ ਹੈਰਾਨ ਹੋ ਗਏ। ਔਰਤ ਨੇ ਥਾਣੇ ਦੇ ਵਿੱਚ ਇਹ ਕਾਰਨ ਦੱਸਿਆ ਕਿ ਜਿਹੜਾ ਮੇਰਾ ਘਰ ਵਾਲਾ ਸੀ ਉਹ ਬਹੁਤ ਕਾਲੇ ਰੰਗ ਦਾ ਸੀ, ਜਿਹੜਾ ਮੇਰਾ ਬੇਟਾ ਸੀ ਉਹ ਵੀ ਬਹੁਤ ਕਾਲੇ ਰੰਗ ਦਾ ਸੀ। ਜੇ ਮੈਂ ਕਿਸੇ ਵਿਆਹ ਸ਼ਾਦੀ ਜਾਂਦੀ ਸੀ, ਮੈਨੂੰ ਟੀਚਰਾਂ ਹੁੰਦੀਆਂ ਸੀ, ਮੈਨੂੰ ਮਖੌਲ ਹੁੰਦੇ ਸੀਗੇ, ਮੇਰਾ ਰਿਸ਼ਤੇ ਦੇ ਵਿੱਚ ਬਹੁਤ ਮਜ਼ਾਕ ਬਣਦਾ ਸੀਗਾ। ਮੈਂ ਆਪਦੀਆਂ ਫਰੈਂਡ ਸਰਕਲ ਦੇ ਵਿੱਚ ਉਹਨਾਂ ਨਾਲ ਨਹੀਂ ਜਾ ਸਕਦੀ ਸੀ ਕਿਉਂਕਿ ਸਾਰੇ ਹੱਸਦੇ ਸੀਗੇ, ਉਹਨਾਂ ਦਾ ਕਾਲਾ ਰੰਗ ਸੀ। ਇਸ ਕਰਕੇ ਮੈਂ ਭਈਏ ਨਾਲ ਗੱਲਬਾਤ ਕਰਕੇ ਭਈਏ ਹੱਥੋਂ ਦੇ ਕਤਲ ਕਰਾ ਦਿੱਤੇ ਤੇ ਮੈਂ ਕਤਲ ਕਰਾਉਣ ਤੋਂ ਬਾਅਦ ਕਿਸੇ ਹੋਰ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਦੇਖੋ ਕਿੱਡਾ ਔਰਤ ਦਾ ਦਿਮਾਗ ਪਾਗਲ ਹੋ ਗਿਆ, ਕਿੱਡਾ ਪੁੱਠਾ ਦਿਮਾਗ ਹੋਇਆ। ਕਰੋੜਾਂ ਦੀ ਪ੍ਰਾਪਰਟੀ ਦਾ ਮਾਲਕ ਤੇ ਉਹਨੂੰ ਕਾਹਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ? ਸਿਰਫ ਉਹਦੇ ਕਾਲੇ ਰੰਗ ਹੋਣ ਕਰਕੇ। ਆਪਦੇ ਢਿੱਡੋਂ ਜੰਮੇ ਪੁੱਤ ਨੂੰ ਕਿਉਂ ਮਰਵਾ ਦਿੱਤਾ? ਸਿਰਫ ਉਹਦਾ ਕਾਲਾ ਰੰਗ ਹੋਣ ਕਰਕੇ। ਕਿਉਂਕਿ ਉਹਨੂੰ ਪਤਾ ਸੀ ਜੇ ਮੈਂ ਘਰ ਵਾਲੇ ਨੂੰ ਇਕੱਲੇ ਨੂੰ ਮਾਰਤਾ, ਫਿਰ ਇਹ ਪੁੱਤ ਮੈਨੂੰ ਸਾਂਭਣਾ ਪਊਗਾ, ਮੈਂ ਗਾਂਹ ਕਿਸੇ ਹੋਰ ਨਾਲ ਵਿਆਹ ਕਰਾਉਣਾ, ਇਹ ਕਾਲੇ ਰੰਗ ਦਾ ਮੈਨੂੰ ਫਿਰ ਪਾਲਣਾ ਪਊਗਾ। ਜਾਣੀ ਕਿ ਉਹਨੂੰ ਕਾਲੇ ਰੰਗ ਤੋਂ ਇੰਨੀ ਕੁ ਨਫ਼ਰਤ ਹੋ ਗਈ ਕਿ ਆਪਦਾ ਘਰ ਵਾਲਾ ਵੀ ਮਾਰ ਦਿੱਤਾ ਤੇ ਆਪਦਾ ਪੁੱਤ ਵੀ ਮਰਵਾ ਦਿੱਤਾ। ਜਿਹੜਾ ਉਹ ਭਈਆ ਸੀਗਾ, ਮੁੜ ਕੇ ਉਹਨੂੰ ਵੀ ਉਮਰ ਕੈਦ ਹੋਈ ਤੇ ਜਿਹੜੀ ਘਰ ਵਾਲੀ ਸੀ, ਮੁੜ ਕੇ ਉਹਨੂੰ ਵੀ ਉਮਰ ਕੈਦ ਹੋਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਜਦੋਂ ਵੀ ਤੁਸੀਂ ਆਪਦੇ ਧੀ ਜਾਂ ਪੁੱਤ ਦਾ ਵਿਆਹ ਕਰਨਾ ਤਾਂ ਜੋੜੀ ਮਿਲਦੀ ਜੁਲਦੀ ਹੋਣੀ ਚਾਹੀਦੀ ਹੈ। ਇਕੱਲੀ ਜ਼ਮੀਨ ਜਾਇਦਾਦ ਵੇਖ ਕੇ ਰਿਸ਼ਤੇ ਨਾ ਤੈਅ ਕਰਿਆ ਕਰੋ, ਮੁੜ ਕੇ ਕਈ ਵਾਰੀ ਇਦਾਂ ਪੁੱਠੇ ਦਿਮਾਗ ਘੁੰਮ ਜਾਂਦੇ ਆ ਤੇ ਬਹੁਤ ਵੱਡੇ ਨੁਕਸਾਨ ਹੋ ਜਾਂਦੇ ਆ। ਇਕੱਲੀ ਪ੍ਰਾਪਰਟੀ ਜਾਂ ਨੌਕਰੀ ਦੇਖ ਕੇ ਰਿਸ਼ਤੇ ਤੈਅ ਨਾ ਕਰਿਆ ਕਰੋ, ਮੁੜ ਕੇ ਇਹੋ ਜਿਹੇ ਖਮਿਆਜੇ ਭੁਗਤਣੇ ਪੈਂਦੇ ਆ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।